ਲਓ ਜੀ, ਗਿਆਰਾਂ ਵੱਜ ਗਏ ਆ
ਓਏ ਆ ਜਾ ਓਏ।
ਤੇ ਲਓ ਇੱਧਰ ਪੈ ਰਹੀਆਂ ਹਰਮਨ ਨੂੰ ਆਵਾਜ਼ਾਂ, ਸੁਣੂਗਾ ਸੁਣੂਗਾ।
ਹੂੰ ਬਹੁਤ
ਇੱਧਰ ਅਸੀਂ ਅੱਜ ਕੱਢਿਆ ਟੋਸਟਰ, ਸਵੇਰੇ ਪਹਿਲਾਂ ਗਈ ਸਕੂਲ ਤੇ ਉਹਨੂੰ ਟੋਸਟ ਬਣਾ ਕੇ ਦਿੱਤੇ ਸੀਗੇ। ਤੇ ਇੱਧਰ ਰੋਟੀ ਦੀ ਤਿਆਰੀਆਂ, ਇੱਧਰ ਬਲੌਗ ਸਟਾਰਟ ਕਰੋ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਐਚਪੀ ਨੰਦਰਾ ਬਲੌਗ।
ਤੇ ਟੋਕਰੀ ਆ ਗਈ ਹੈ ਜੀ ਤੇ ਹਰਮਨ ਨੇ ਆਵਾਜ਼ ਨਹੀਂ ਸੁਣੀ ਜੀ। ਹਰਮਨ ਆਇਓ। ਤੇ ਚਲੋ ਜੀ, ਪਲਕ ਉਹੀ ਮੈਂ ਕਿਹਾ ਪਲਕ ਚਲ ਗਈ ਹੈ ਸਕੂਲ ਤੇ ਇੱਧਰ ਟੋਸਟਰ ਕੱਢਿਆ ਸੀਗਾ ਜੋ ਉਹਨੂੰ ਬਣਾ ਕੇ ਦਿੱਤੀ ਬ੍ਰੈਡ ਟੋਸਟ।
ਚੱਲ ਗਈ ਆ ਰੋਜ਼ ਦੀ ਤਰ੍ਹਾਂ ਸਕੂਲ।
ਅੱਜ ਸ਼ਾਮ ਨੂੰ ਦੇਖਾਂਗੇ ਆ ਕੇ, ਉਹ ਕਹਿੰਦੀ ਮੇਰੇ ਘਰੇ ਖਾਣੇ ਆ। ਫਿਰ ਉਹ ਜਿਹੜੀ ਥੋੜੀ ਜਿਹੀ ਬ੍ਰੈਡ ਪਈ ਆ,
ਉਹ ਲੇਟ ਉੱਠੀ ਆ, ਕਹਿੰਦੀ ਮੈਂ ਠੀਕ ਨਹੀਂ, ਮੈਂ ਕਿਹਾ ਤੂੰ
ਥੋੜੀ ਜਿਹੀ ਬ੍ਰੈਡ ਪਈ ਆ ਤਾਂ ਫਿਰ ਆਪਾਂ ਬਣਾਉਂਦੇ ਆ। ਹਾਂਜੀ, ਤੁਹਾਨੂੰ ਬਾਜਾਂ ਹੀ ਮਾਰਦੇ ਰਹੀਦਾ ਯਾਰ, ਕਿੰਨੀ ਵਾਰੀ ਕਿਹਾ ਬੈਲ ਲਾ ਲਓ ਇੱਕ ਕੋਠੇ ਤੇ, ਤੁਹਾਡੇ ਕੋਲ ਨੀ ਲੱਗਦੀ ਹੈਗੀ।
ਕੀ ਲਾ ਲੈਣੀ ਗੱਲ ਮੈਂ
ਆਹੋ ਹਾਂਜੀ, ਲਓ ਜੀ ਰੋਟੀ ਵੀ ਆ ਗਈ ਆ ਤੇ ਚਲੋ ਖਾਂਦੇ ਆ ਰੋਟੀ।
ਚਲ ਤੂੰ ਏਦਾਂ ਕਰ, ਫਟਾਫਟ ਪਿੰਡੇ ਪਾਣੀ ਪਾ ਕੇ ਆ ਜਾ। ਕੱਪੜੇ ਰਹਿਣ ਦੇ ਧੋਣੇ ਨੂੰ, ਗਰਮ ਪਾਣੀ ਹੈਗਾ, ਗੀਜ਼ਰ ਲੱਗਾ, ਨਹਾ ਕੇ ਆ ਜਾ ਫਟਾਫਟ।
ਚਲੋ
ਦਵਾਈ ਲਿਆ ਇਹਨੂੰ, ਦਵਾਈ ਲਿਆ ਕੇ ਦੇਣਾ, ਕੋਲਡ ਕੋਲਡ ਹੋਇਆ ਆ।
ਦਵਾਈ ਦਿਓ ਲਿਆ ਕੇ ਇਹਨੂੰ ਵੀ, ਇਹ ਵੀ ਕੋਲਡ ਹੋਇਆ ਆ, ਇਹ ਵੀ ਨਹੀਂ ਠੀਕ ਹੈਗੀ ਅੱਜ।
ਆ ਪੱਖਾ ਕਰ ਬਰਾਂਡੇ ਦਾ। ਹਾਂ, ਜਿਹੜੀ ਉਹ ਦੂਸਰੀ ਮਿਕਸ ਨੂੰ ਸਿਟਰੀਜ਼ਨ ਹੈ।
ਪੱਖਾ ਚਲਾਵਾਂ ਜਾਂ ਬੰਦ ਕਰਾਂ?
ਪੱਖਾ ਬੰਦ ਕਰ ਦੇ ਬਰਾਂਡੇ ਦਾ, ਬਰਾਂ- ਉਹ ਪਲੇਟਾਂ ਰਹਿ ਗਈਆਂ ਲਿਆਉਣ ਵਾਲੀਆਂ।
ਉਹ ਮੈਂ ਆਪਣੇ ਕਮਰੇ ਤੇ ਮੈਂ ਕਰਕੇ ਆਉਣਾ ਬੰਦ। ਤੇ ਚਲੋ ਪਲੇਟਾਂ ਪਲੂਟਾਂ, ਚਲੋ ਪਲੇਟਾਂ ਤੁਸੀਂ ਲਿਆਓ ਤੇ ਕੋਈ ਨਹੀਂ ਖਾ ਨਾ ਦੋ ਆਪਣਾ ਤੇ ਦਵਾਈ ਲਿਆ ਕੇ ਦਿੰਦੇ ਤੁਹਾਨੂੰ ਫਿਰ।
ਮੈਂ ਲਿਆਉਣੀ ਆ। ਵੀ ਆ ਜਾ ਫਟਾਫਟ ਨਹਾ ਲਾ ਕੇ ਗਰਮ ਪਾਣੀ ਨਹਾ ਲਾ।
ਤੇ ਲਓ ਜੀ ਇੱਧਰ ਅਸੀਂ ਦੇਖ ਰਹੇ ਸੀਗੇ ਟੀਵੀ, ਨਾਟਕ ਦੇਖ ਰਹੇ ਸੀ ਆਹ ਵਾਲਾ, ਇਹ ਇੱਕ ਬਹੁਤ ਵਧੀਆ ਨਾਟਕ ਆ ਵੈਸੇ। ਤੇ ਚਲੋ ਚੱਲਦੇ ਹਾਂ, ਰੋਟੀ ਪਾਣੀ ਖਾਂਦੇ ਹੁਣ। ਬਾਕੀ ਫਿਰ ਅੱਜ ਦਾ ਕੀ ਹੈਗਾ ਪਲਾਨ ਪਲੂਨ, ਦੁਪਹਿਰ ਦਾ ਕੀ ਬਣਾਉਣਾ ਬਣਾਉਣਾ ਹੈ ਕੋਈ?
ਦਾਲ ਮੱਖਣੀ ਰਾਤੀ ਦਿਖਾਈ ਤਾਂ ਸੀ ਵਲੌਗ 'ਚ।
ਓਹੋ ਠੀਕ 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 ਆ, ਅੱਜ ਦਾਲ ਮੱਖਣੀ ਬਣਨੀ ਆ, ਠੀਕ ਆ, ਚਲੋ ਵਧੀਆ ਜੀ।
ਦਾਲ ਭਿੱਜਣੀ ਪਾਈ ਆ, ਦਾਲ ਮੱਖਣੀ ਬਣੂਗੀ ਅੱਜ।
ਚੰਗਾ ਭਰਾਵਾ, ਆਈਫੋਨ ਸੋਲਾਂ ਲਾਂਚ ਹੋਇਆ, ਆਈਫੋਨ ਆਈਫੋਨ ਹੋਈ ਜਾਂਦੀ ਰੀਲਾਂ 'ਚ ਵੀ।
ਤੇ ਇਹੀ ਹੋਣੀ ਆ ਜਿਹੜਾ ਕੱਲ ਰਾਤੀ ਹੋਇਆ।
ਕੱਲ ਹੋਇਆ ਜਾਂ ਕੱਲ ਕਿ ਕੱਲ?
ਆਈਫੋਨ ਤੇਰਾਂ ਡਿਸਕੰਟੀਨਿਊ ਹੋਣ ਲੱਗਾ, ਜਿੰਨੇ ਸੈੱਟ ਹੈਗੇ ਆ, ਸਾਰੇ ਨਿਕਲ ਜਾਣੇ ਆ ਸੇਲ ਵਿੱਚ।
ਹੂੰ
ਅੱਛਾ, ਸਸਤੇ ਹੀ ਨਿਕਲਨੇ ਫਿਰ।
ਜਿੰਨੇ ਪੁਰਾਣੇ ਬਚੇ ਸਸਤੇ ਨਿਕਲਣੇ ਸਾਰੇ।
ਆਹੋ ਚਲੋ ਠੀਕ ਆ ਜੀ।
ਕੰਮ ਤੁਹਾਨੂੰ ਸਬਜ਼ੀ
ਰੋਟੀ
ਪਤਾ ਕਿੰਨੇ ਦਾ ਆਈਫੋਨ ਤੇਰਾਂ ਹੁਣ? ਛੱਤੀ ਹਜ਼ਾਰ ਦਾ,
ਥੋੜੀ ਥੋੜੀ ਲੈ ਲੈਣੇ ਰੱਖ ਲੈਣੇ।
ਹੈ ਛੱਤੀ ਹਜ਼ਾਰ ਦਾ, ਤੇਰਾਂ ਕਿ ਤੇਰਾਂ ਪ੍ਰੋ?
ਛੱਤੀ ਹਜ਼ਾਰ ਦਾ।
ਫਟਾਫਟ ਨਹਾ ਕੇ
ਤੇਰਾਂ ਤੇਰਾਂ ਕੱਲਾ
ਤੇਰਾਂ ਕੱਲਾ।
ਕੱਪੜੇ ਕੁਪੜੇ ਕੁਛ ਨਾ ਧੋ, ਪਿੰਡੇ ਪਾਣੀ ਪਾ ਕੇ ਆ ਜਾ।
ਉਹ ਡਿਸਕੰਟੀਨਿਊ ਹੋਇਆ ਨਾ, ਤੇਰਾਂ ਪ੍ਰੋ ਦਾ ਹੀ ਬਚਣਗੇ।
ਹਾਂ ਠੀਕ, ਚਲੋ ਠੀਕ ਆ ਜੀ, ਮਿਲਦੇ ਰੋਟੀ। ਤੇਰੀ ਮੰਮੀ ਪਤਾ ਕਹਿੰਦੀ ਇੰਸਟਾਗ੍ਰਾਮ ਤੇ, ਕਹਿੰਦੀ ਮੈਂ ਤੁਹਾਡੇ ਤੋਂ ਅੱਗੇ ਨਿਕਲਣਾ ਐ। ਨਹੀਂ ਫੋਲੋਵਰ ਆਂਦੇ ਆ ਇਹਨੂੰ ਆਂਦੇ ਆ, ਉਹਨੇ ਮੈਨੂੰ ਆਈ ਜਾਂਦੇ। ਤੇ- ਤਿੰਨ ਦਿਨ ਹੋ ਗਏ ਆ, ਤੇਰਾਂ ਫੋਲੋਵਰ ਮੇਰੇ ਕੋਲ ਜ਼ਿਆਦੇ ਆ, ਤੇਰਾਂ ਤੇ ਤੇਰਾਂ ਹੀ ਆ।
ਹਾਂ, ਪਰ ਨਿਕਲ ਜਾਣਾ ਆ। ਮੇਰੇ ਕੋਲ ਤਾਂ ਇਦਾਂ ਹੀ ਆ ਭਾਈ, ਮੈਂ ਤਾਂ ਰੀਲਾਂ ਘੱਟ ਪਾਉਣਾ, ਤੇਰੀ ਮਾਤਾ ਦੀਆਂ ਰੀਲਾਂ ਜਾਂਦੀਆਂ ਮਿਲੀਅਨ ਮਿਲੀਅਨ, ਤੇਰੀਆਂ ਮਿਲੀਅਨ ਮਿਲੀਅਨ ਜਾ ਰਹੀਆਂ ਆ ਹੁਣ।
ਕਿਉਂ, ਤੁਹਾਡੇ ਨਾਲ ਕਲੈਬ ਹੁੰਦੀ ਆ।
ਮੰਮੀ ਛਾ ਗਈ ਆ ਤੁਹਾਡੀ।
ਏਦਾਂ ਹੀ ਆ ਫਿਰ।
ਚਲੋ ਠੀਕ ਆ ਜੀ, ਮਿਲਦੇ ਰੋਟੀ ਪਾਣੀ ਖਾ ਕੇ ਜੀ।
ਜੇ ਮੇਰਾ ਮੁੰਡਾ ਛਾਇਆ ਆ ਤੇ ਮੰਮੀ ਨੇ ਵੀ ਤਾਂ ਛਾਣਾ ਹੀ ਆ।
ਹਾਂ, ਮੁੰਡਾ ਛਾਇਆ ਤੇ ਮੰਮੀ ਨਾਲ ਛਾ ਗਈ ਆ। ਹਾਂ, ਚਲੋ ਠੀਕ ਆ ਜੀ।
ਏਦਾਂ ਹੀ ਆ ਫਿਰ, ਨਿਆਣਿਆਂ ਨਾਲ ਹੀ ਆ ਮੈਂ ਵੀ, ਠੀਕ ਨਹੀਂ?
ਬਿਲਕੁਲ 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 ਜੀ, ਬਿਲਕੁਲ। ਹੋਰ ਹੋਰ ਚਲੋ,
ਇਹਨਾਂ ਨਾਲੇ ਵੱਡੇ ਆ, ਇਕੱਲੇ ਥੋੜੇ ਵੱਡੇ ਆਪਾਂ ਹਨਾ ਵੀ, ਇਹ ਸਾਡੇ ਨਾਲ, ਅਸੀਂ ਇਹਨਾਂ ਨਾਲ ਵਾ।
ਇਹ ਤਾਂ ਹੈ, ਇਹ ਤਾਂ ਹੈ। ਦੇਖੋ, ਪਰਿਵਾਰ ਤਾਂ ਇਹੀ ਹੈ ਜੀ, ਇੱਕ ਦੂਜੇ ਦੇ ਨਾਲ ਹੀ ਆ ਜੀ।
ਸਬਜ਼ੀ ਲੈਣੀ ਆ? ਇੱਕ ਲੈਣੀ ਸਬਜ਼ੀ?
ਨਹੀਂ ਨਹੀਂ, ਸਬਜ਼ੀ ਨਹੀਂ ਲੈਣੀ।
ਇੱਕ ਦੂਜੇ ਨਾਲ ਹੀ ਆ। ਮੱਖਣ ਲੈ ਲੈ,
ਸਬਜ਼ੀ ਖਾ ਲਾ, ਸਬਜ਼ੀ ਬਹੁਤ ਟੇਸਟੀ ਬਣੀ ਆ।
ਮੈਨੂੰ ਪਤਾ ਟੇਸਟੀ, ਮੈਂ ਸਵੇਰੇ ਸਵੇਰੇ ਚਾਹ ਨਾ ਖਾਇਆ ਕਰੋ ਤੁਸੀਂ।
ਚਲੋ
ਮੱਖਣ ਲੈ ਲੈ ਜਾ।
ਨਹੀਂ ਨਹੀਂ, ਚਾਹ ਨਾ ਲੈਂਦੇ ਆ।
ਚਲੋ ਠੀਕ ਆ ਜੀ, ਓਕੇ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਫਿਰ।
ਕੁੜੀ ਹਲੇ ਨਹਾ ਕੇ ਆਉਂਦੀ ਆ।
ਆ ਜੀ, ਇੱਦਾਂ ਜੀ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ।
ਹੋਰ ਹੋਰ।
ਅੱਜ ਤਾਂ ਸਾਡੀ ਕੁੜੀ ਹੋਈ ਬਿਮਾਰ।
ਇਹ ਰੋਟੀ ਵੀ ਨਹੀਂ ਖਾਧੀ ਯਾਰ, ਇੱਕ ਰੋਟੀ ਖਾਧੀ ਕਹਿੰਦੀ।
ਆਹ ਏਸੀ ਦੇ ਮੂਹਰੇ ਬੈਠੀ ਰਹੀ ਨਾ, ਏਸੀ ਦੇ ਮੂਹਰੇ ਬਹਿ ਕੇ ਤੇ ਉਹ ਕੰਮ ਕਰਦੇ ਰਹੇ ਆਪਣਾ ਦੋਨੇ ਜਣੀਆਂ।
ਮੈਂ ਕਿਹਾ ਤੂੰ ਦਵਾਈ ਖਾ।
ਕੱਲ ਪੇਂਟਿੰਗ ਖਲਾਰਾ ਪਾ ਕੇ ਬੈਠੀਆਂ ਰਹੀਆਂ।
ਇਹ ਇਹ ਜਿੱਥੇ ਇਹ ਬੈਠੀ ਸੀ ਨਾ, ਜਦੋਂ ਮੈਂ ਵੀ ਉੱਥੇ ਕਈ ਵਾਰੀ ਬੈਠਾ, ਉਹ ਤੇ ਸਿੱਧੀ ਇੱਕ ਤਾਂ ਲੱਗਦੀ ਸਿਰ ਨੂੰ ਹਵਾ ਹਨਾ, ਉਹ ਉਹ ਨਾ ਕੋਲਡ ਹੋ ਗਿਆ ਇਹਨੂੰ। ਆਹ ਲੈ ਫੜ, ਦਵਾਈ ਖਾ ਤੂੰ ਤੇ ਹੋਰ ਲੈ ਕੇ ਆਏ।
ਹੂੰ ਚਲੋ ਦਵਾਈ ਖਾਓ ਪਹਿਲਾਂ, ਫਿਰ ਜਾ ਕੇ ਨਾ ਦਵਾਈ ਲੈ ਕੇ ਆਈਓ। ਤੇ ਫਿਰ ਤੁਸੀਂ ਹੁਣ ਜਾਣਾ ਜਲੰਧਰ ਨੂੰ ਅੱਜ?
ਹਾਂ,
ਚਲੋ ਠੀਕ ਆ, ਦੇਖੋ ਜਿੱਦਾਂ ਹੁੰਦਾ ਨਾ ਉਹਦਾ ਕਰਾ ਲਓ, ਕੋਈ ਨਹੀਂ, ਹੋਲਡ ਕਰਾ ਲਓ ਚੀਜ਼ ਨੂੰ।
ਦੇਖਦਾ ਜਾ ਕੇ।
ਆਪਾਂ ਨੂੰ ਚੀਜ਼ ਇੱਕ ਪਸੰਦ ਆਈ ਆ ਜੀ, ਤੇ ਉਹ ਥੋੜ੍ਹੀ ਜਿਹੀ ਕੋਸਟਲੀ ਸੀ, ਉਹ ਕੰਮ ਲਈ ਜ਼ਰੂਰੀ ਵੀ ਆ, ਬਜਟ ਤੋਂ ਬਾਹਰ ਸੀ ਥੋੜ੍ਹੀ ਜਿਹੀ, ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ
ਬਜਟ ਤੋਂ ਬਾਹਰ ਹੋ ਗਿਆ।
ਭਾਲਦੇ ਆ ਫਿਰ ਕੀ ਆ, ਉਹਨੂੰ
ਨਹੀਂ,
ਬਾਅਦ ਦਿਖਾਨਾ, ਦਿਖਾਵਾਂਗੇ।
ਟੋਕਰੀ ਲੈ ਜਾਈ।
ਆ ਬਾਅਦ ਚੋਂ ਲਿਆ ਕੇ, ਜਦੋਂ ਲੈ ਕੇ ਆਵਾਂਗੇ ਫਿਰ ਦਿਖਾ ਲਾਂਗੇ ਨਾ ਵੀ ਕੀ ਹੈਗਾ।
ਹਾਂ।
ਤੂੰ ਫਿਲਹਾਲ ਹੋਲਡ ਕਰਾਇਆ, ਉਹਨੂੰ ਕਿਹਾ ਹਫਤੇ ਵਾਸਤੇ ਹੋਲਡ ਕਰਦੇ, ਅਸੀਂ ਹਫਤੇ ਡੇਢ ਹਫਤੇ ਦੇ ਵਿੱਚ ਵਿੱਚ ਆ ਕੇ ਲੈ ਜਾਵਾਂਗੇ।
ਹੋਰ ਹੋਰ।
ਤੇ ਟੋਕਰੀ ਪਈ ਆ, ਟੋਕਰੀ ਰੱਖ ਕੇ ਆਓ, ਠੀਕ ਆ ਜੀ। ਤੇ ਚਲੋ ਠੀਕ ਆ ਜੀ, ਮੈਂ ਚੱਲਾਂ ਦੁਕਾਨ ਤੇ, ਤੇ ਮਿਲਦੇ ਫਿਰ ਆਪਾਂ। ਆ ਗਏ ਆ ਤੇ ਉਹਨੂੰ ਦੋ ਵਜੇ ਲੈਣ ਜਾਣਾ।
ਆਹੋ।
ਚਲੋ ਮੈਂ ਆ ਜਾਣਾ ਉਦੋਂ ਤੱਕ। ਚਲੋ ਠੀਕ ਆ ਜੀ। ਓਏ, ਕੈਮਰਾ ਹੀ ਹਿਲ ਗਿਆ
ਲਓ ਜੀ, ਮਸਾਲਾ ਸੁੱਕਾ ਇਹਨੂੰ ਹੁਣ ਅਸੀਂ ਪੀਸਣਾ ਆ ਮਸਾਲੇ ਨੂੰ। ਕਿੰਨਾ ਸੋਹਣਾ ਲੱਗਦਾ ਮੰਮੀ, ਮਹਿਕ ਬਹੁਤ ਆ ਮਸਾਲੇ ਦੀ ਹਨਾ। ਇਹਦੇ ਵਿੱਚ ਅਸੀਂ ਜੀਰਾ ਤੇ ਧਨੀਆ ਹੋਰ ਪਾਇਆ ਆ ਸੁੱਕਾ ਅਲੱਗ। ਤੇ ਇੱਧਰ ਪਾਈ ਆ ਮੈਂ ਦਾਲ ਭਿੱਜਣੀ ਰਾਤ ਦੀ, ਮੈਂ ਬਣਾਉਂਗੀ ਦਾਲ ਮੱਖਣੀ। ਤੇ ਹੁਣ ਇਹਨੂੰ ਪਹਿਲਾਂ ਮਸਾਲੇ ਨੂੰ ਪੀਸੂੰਗੀ ਦਾਲ ਰੱਖ ਕੇ, ਕਿਉਂਕਿ ਕਿੰਨੇ ਦਿਨ ਹੋ ਗਏ ਪੈਕਟ ਵਾਲਾ ਮਸਾਲਾ ਵਰਤੀਦਾ ਆ, ਉਹ ਵਧੀਆ ਨਹੀਂ ਲੱਗਦਾ, ਪਹਿਲਾਂ ਖਤਮ ਹੋ ਗਿਆ ਸੀਗਾ। ਹਾਂਜੀ ਚਲੋ, ਹਾਂਜੀ ਆਂਟੀ, ਹੋ ਗਈਆਂ ਸਫਾਈਆਂ?
ਹੋਰ ਨਹੀਂ ਹੋ ਗਈਆਂ, ਹੋ ਗਈਆਂ।
ਹੂੰ ਚਾਹ ਪੀਂਦੇ?
ਹੋਰ ਚਾਹ ਪੀਣੀ।
ਸਹੀ ਆ ਮਿੱਠਾ ਵਿੱਚ?
ਹੋਰ ਵਧੀਆ ਵਧੀਆ।
ਚਲ ਪੀ ਲਈਏ ਚਾਹ, ਫਿਰ ਪੀਸਦੇ ਆ ਮਸਾਲਾ। ਚਲੋ ਮਿਲਦੇ ਫਿਰ। ਹਾਂਜੀ, ਆ ਗਏ।
ਜੀ। ਆ ਗਿਆ ਜੀ,
ਲਓ ਜੀ, ਟਾਈਮ ਹੋ ਗਿਆ ਹੈ, ਸਵਾ ਇੱਕ ਹੋ ਚੱਲਾ ਆ। ਇੱਧਰ ਆ ਗਏ ਆ।
ਦੋ ਵਜੇ ਲੈਣ ਜਾਣਾ ਉਹਨੂੰ।
ਹਾਂ, ਫਰਕ ਆ ਕੁਛ ਹੁਣ ਅੱਗੇ ਨਾਲ? ਚਲੋ, ਇੱਧਰ ਮੈਂ ਦਾਲ ਰੱਖ ਦਿੱਤੀ ਆ ਤੇ ਚਲੋ ਲਾਉਨੇ ਆ ਫਿਰ ਤੜਕਾ ਛੜਕਾ।
ਉਹਨੂੰ ਪੁੱਛ ਕੇ ਆਉਣਾ ਮੈਂ ਜਿਹਦੇ ਕੋਲ ਪਵਾਏ ਨਹੀਂ ਟਾਇਰ ਜੇਕੇ ਵਾਲੇ ਕੋਲ, ਉਹਨੂੰ ਪੁੱਛ ਕੇ ਆਉਣਾ
ਕਿਹਨੂੰ? ਹੂੰ ਕੁਛ ਨਹੀਂ, ਚਲੋ ਮਿਲਦੇ ਆ ਫਿਰ।
ਪਹਿਲਾਂ ਇਹਨੂੰ ਪੁੱਛ। ਹਾਂਜੀ ਲਓ ਜੀ, ਇੱਧਰ ਦਾਲ ਹੋ ਚੱਲੀ ਆ। ਆ ਮਸਾਲਾ ਤੁਹਾਨੂੰ ਪੀਸ ਦਿੱਤਾ ਮੈਂ ਸਾਰਾ ਹੀ ਹੈ। ਹਾਂ ਇੱਕਦਮ ਵਧੀਆ ਫਸਟ ਕਲਾਸ ਐਨ ਟਿਕਾਣੇ ਤੇ। ਮੁੜ ਕੇ ਬੱਤੀ ਚੱਲ ਗਈ। ਤੇ ਤੁਸੀਂ ਹੁਣ ਇੱਧਰ ਤੜਕੇ ਲਈ ਪਿਆਜ਼ ਪਿਊਜ਼।
ਹਾਂ ਮੈਂ ਕਿਹਾ ਤੜਕਾ ਲਾ ਦਵਾਂ ਫਿਰ ਜਦ ਤੱਕ ਖਾਣਾ ਦੋ ਵਜੇ ਆ।
ਹਾਂ ਤੇ ਦੋ ਵੱਜ ਗਏ ਆ ਤੇ ਮੈਂ ਚੱਲਾਂ ਆ ਉਹਨੂੰ ਲੈਣ। ਠੀਕ ਹੈ ਜੀ, ਫਿਰ ਮੈਂ ਲੈ ਕੇ ਆਉਣਾ।
ਬੋਲਦੇ ਮੈਂ ਤੁਹਾਨੂੰ ਮੈਂ ਪਾਣੀ ਪਾ ਕੇ ਦਵਾਂ ਬੋਤਲ 'ਚ, ਮੈਂ ਕਿਹਾ ਕੁੜੀ ਲਈ ਉਹਨੂੰ ਨਾ ਪਿਆਸ ਲੱਗੀ ਹੁੰਦੀ ਆ।
ਦੇ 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 ਪਾ ਦੇ ਪਾ ਦੇ ਪਾਣੀ। ਹੋਰ ਹੋਰ ਪਾਣੀ ਪਾ ਦੇ। ਕੱਲ ਵੀ ਮੇਰੇ ਤੋਂ ਮੰਗਦੀ ਸੀਗੀ। ਤੇ ਤੁਹਾਡੇ ਅਜੇ ਤੱਕ ਅਸੀਂ ਰੈਡੀ ਹੋ ਜਾਣਾ ਸਮਾਨ ਸਮੂਨ ਸਾਡਾ ਫਿਰ, ਤੇ ਆ ਕੇ ਰੋਟੀ ਰਾਟੀ ਖਾਂਦੇ ਆ। ਤੇ ਹੋਰ ਹੋਰ ਪਾਣੀ ਪਾ ਦਿਓ ਇੱਕ।
ਪਾਣੀ ਪਾ ਕੇ ਦਵਾਂ।
ਚਲੋ ਚੱਲਦਾ ਮੈਂ, ਫਿਰ ਆ ਕੇ ਮਿਲਦੇ ਹੈਂ। ਬਾਕੀ ਬੱਤੀ ਜਲ ਗਈ ਆ ਤੇ ਇਨਵਰਟਰ ਆਪਣਾ ਨਵਾਂ, ਨਾਲੇ ਪਤਾ ਲੱਗੂ ਕਿੱਦਾਂ ਟਾਈਮ ਕੱਢਦਾ, ਕਿੰਨਾ ਕੁ ਟਾਈਮ ਕੱਢਦਾ ਆ।
ਆਹੋ ਲਾਈ ਹੋਈ।
ਚਲੋ ਠੀਕ ਹੈ ਜੀ।
ਲਓ ਜੀ, ਇੱਧਰ ਲਾਈਏ ਤੜਕਾ ਦਾਲ ਨੂੰ ਤੇ ਇੱਧਰ ਪਿਆ ਕਰ ਲਿਆ ਟਮਾਟਰ ਗ੍ਰੈਂਡ, ਦਾਲ ਹੁੰਦੀ ਪਈ ਆ। ਠੀਕ ਆ ਜੀ, ਚਲੋ ਜੀ ਹੋ ਜਵੇ ਤੜਕਾ। ਵਿੱਚ ਪਾਇਆ ਸੀਗਾ ਥੋੜ੍ਹਾ ਜਿਹਾ ਰਿਫਾਈਂਡ ਤੇ ਥੋੜ੍ਹਾ ਜਿਹਾ ਬਟਰ। ਚਲੋ ਭੁੱਜ ਜਾਵੇ ਤੜਕਾ, ਫਿਰ ਤੁਹਾਨੂੰ ਜਦੋਂ ਬਣ ਗਈ ਤਾਂ ਫਿਰ ਦਿਖਾ ਲੈਂਦੇ ਹਾਂ। ਹਾਂਜੀ ਮੰਮੀ ਕੀ ਹੋਇਆ
ਕੁਛ ਨਹੀਂ, ਓਦਾਂ ਹੀ ਉਧਰ ਲੱਤ ਜੀ ਦੁਖਦੀ, ਖਾਧੀ ਥੋੜੀ।
ਹੈ? ਦਵਾਈ ਖਾਣੀ ਸੀ? ਲਓ ਜੀ ਟਾਈਮ ਢਾਈ ਵਜ ਚੱਲਿਆ, ਪੱਲੂ ਆਉਣ ਵਾਲੀ ਆ, ਦਾਲ ਸਾਡੀ ਬਣ ਜਵੇ। ਵਿੱਚੇ ਬੱਤੀ ਚੱਲ ਗਈ ਸੀ, ਸਾਡਾ ਉਹ ਮਿਕਸੀ ਵਿੱਚ ਰਹਿ ਗਿਆ ਸੀਗਾ। ਚਲੋ ਬਣਾਉਂਦੇ ਆ ਦਾਲ, ਦਿਖਾਲਦੇ ਆ ਤਿਆਰ ਕਰਕੇ ਤੁਹਾਨੂੰ ਕਿੱਦਾਂ ਦੀ ਬਣਦੀ। ਲਓ ਜੀ ਇੱਧਰ ਬਣ ਗਈ ਸਾਡੀ ਦਾਲ ਮੱਖਣੀ, ਚੈੱਕ ਕਰ ਸਕਦੇ ਆ। ਪਰ ਉਹਦਾ ਕਲਰ ਰੈੱਡ ਰੈੱਡ ਆ, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਹੋਰ ਆਉਣਾ। ਹਾਂਜੀ ਮੰਮੀ ਸਹੀ ਆ ਲੂਣ ਮਿਰਚ? ਹਾਂਜੀ ਕਿੱਦਾਂ ਵਧੀਆ?
ਸੱਚੀ ਬਹੁਤ ਜ਼ਿਆਦਾ ਸਵਾਦ ਆ।
ਜਿਹਨੇ ਖਾਣੀ ਸਾਡੇ ਘਰ ਆ ਸਕਦਾ।
ਹਾਂ, ਸੱਚੀ ਬਹੁਤ ਜ਼ਿਆਦਾ ਟੇਸਟੀ ਆ, ਮਜ਼ਾ ਆ ਗਿਆ।
ਮਿਰਚ ਮੁਰਚ ਵੀ ਨਹੀਂ ਹੈਗੀ ਨਾ ਤੇਜ਼?
ਨਾ, ਬਿਲਕੁਲ ਸਹੀ ਆ।
ਗਲੇ ਨੂੰ ਲੱਗੀ ਨਹੀਂ ਨਾ ਮਿਰਚ? ਮਿਰਚ ਪਾਈ ਨਹੀਂ ਹੈਗੀ ਵਿੱਚ ਮੈਂ ਜ਼ਿਆਦਾ, ਸਿਰਫ ਤਿੰਨ ਮਿਰਚਾਂ ਪਾਈਆਂ।
ਬਹੁਤ ਸਵਾਦ ਆ।
ਨਹੀਂ ਇਹ ਕਹਿੰਦੀ ਨਾ ਮੇਰਾ ਗਲਾ ਦੁਖਦਾ ਆ, ਤੇ ਇਹ ਏਦਾਂ ਕਰ, ਨਾਲੇ ਉੱਦਾਂ ਵੀ ਤੂੰ ਦਵਾਈ ਵੀ ਖਾਧੀ ਹੋ, ਜਿਹੜੀ ਪੀਣ ਵਾਲੀ ਦਵਾਈ ਆ ਨਾ, ਪੀਣ ਵਾਲੀ ਦਵਾਈ ਦੇ ਨਾਲ ਗਲੇ ਗਲਾ ਠੀਕ ਹੁੰਦਾ। ਇੰਨਾ ਲਗਾਤਾਰ ਦਵਾਈ ਖਾ, ਠੀਕ ਹੋ ਜਾਣਾ ਆ ਤੂੰ। ਚਲੋ ਮਿਲਦੇ ਆ ਫਿਰ। ਆਂਦੀ ਆ ਮੇਰੀ ਮੋਟੋ, ਦੇ ਦੇ ਕੀ ਕਹਿੰਦੀ ਆ।
ਆਉਣ ਵਾਲੀ ਆ ਨਾ।
ਹਾਂ ਲਓ ਜੀ ਸਾਡਾ ਮੋਟਾ ਆ ਗਿਆ। ਹਾਂਜੀ ਕਿੱਦਾਂ ਜੀ, ਗਰਮੀ ਹੈਗੀ ਆ?
ਗਰਮੀ ਕਿੱਥੇ, ਠੰਡੀ ਹਵਾ ਚੱਲਣ ਡਈ ਆ।
ਹਾਂਜੀ
ਮੀਂਹ ਪੈ ਗਿਆ
ਮੀਂਹ ਕਿਤੇ ਲੱਗ ਸਕੇ ਪੈ ਗਿਆ ਕਿਤੇ।
ਕਿੱਦਾਂ ਫੇਰ,
ਵਧੀਆ।
ਕੀ ਗੱਲ ਹੋਈ, ਅੱਜ ਥੱਕਿਆ ਪਿਆ ਆ?
ਬੈਠ ਇੱਥੇ।
ਲੱਗੀ ਆ।
ਕੀ ਹੋ ਗਿਆ, ਰੋਟੀ ਟਿਫਨ ਖਾਦਾ ਨਹੀਂ ਹੈਗਾ?
ਉਹ ਹੁਣ ਮੈਨੂੰ ਇਹ ਬਟਰ ਨਾਨ ਕਿੰਨੇ ਕਿੰਨੇ ਖਾਣਾ ਆ?
ਮੈਂ ਖਾਣਾ।
ਲਿਆਣਾ ਆ
ਇਹ ਕਹਿੰਦੀ ਮੈਂ ਖਾਣੇ ਆ
ਦੋ ਬਟਨਾਂ ਦੇ।
ਤਾਂ ਫੇਰ ਹੁਣ ਨਾਲੇ ਕਹਿੰਦੀ ਸੁੱਕ ਜਾਂਦਾ ਉਹ।
ਤੇ ਮੈਂ ਲੈ ਗਿਆ। ਕੀ ਪਤਾ ਮੈਨੂੰ।
ਮੈਂ ਕਿਉਂ? ਉਹ ਤਾਂ ਉਧਰ ਪੰਜਾਬੀ ਸੂਟ ਲਿਆਂਦਾ ਸੀਗਾ, ਉਹ ਸੁੱਕ ਗਿਆ।
ਅਸੀਂ ਤੇ ਨਹੀਂ ਖਾਣਾ। ਖਾਣਾ ਹੈ ਰੂਬਲ ਬਟਰ ਨਾਨ ਇਹਨੂੰ ਲਿਆ ਦਈਓ।
ਦੋ। ਇੱਕ ਇੱਕ ਇੱਕ।
ਹੈਂ ਇੱਕ ਲਿਆ ਦਈਓ।
ਇੱਕ ਇਹਨੂੰ ਤੇ ਹਰਮਨ ਨੇ ਵੀ ਬਟਰ ਨਾਨ ਹੀ ਖਾ ਲੈਣਾ।
ਇਹ ਉਹਨੂੰ ਫੋਨ ਕਰਕੇ ਪੁੱਛਾਂ।
ਕਿ ਨਹੀਂ ਖਾਣੀ?
ਆਉਣ ਲੱਗਾ ਆ।
ਆਉਣ ਲੱਗਾ ਵਾ ਕਿਹਦਾ ਖਾਊ ਫਿਰ।
ਲਓ ਜੀ, ਟਾਈਮ ਹੋ ਗਿਆ ਸਵਾ ਤਿੰਨ ਤੇ ਆ ਰੋਟੀਆਂ ਲੈ ਆਇਆ ਮੈਂ ਅੱਠ। ਬਟਰ ਨਾਨ ਕਿਤੋਂ ਨਹੀਂ ਮਿਲੇ ਨਾ।
ਬਟਰ
ਹਰਮਨ ਨੂੰ ਕਿਹਾ ਸੀਗਾ ਆਂਦਾ ਹੋਇਆ ਜਲੰਧਰੋਂ, ਉਥੋਂ ਆਂਦੇ ਪੰਜਾਬੀ ਰਸੋਈ ਤੋਂ ਪਤਾ ਕਰੀ, ਉਹ ਵੀ ਪੰਜਾਬੀ ਰਸੋਈ ਵੀ ਬੰਦ।
ਬੰਦ।
ਤੇ ਹੁਣ ਇਹਨਾਂ ਨੂੰ ਰੋਟੀਆਂ ਦਿਓ, ਆਪਾਂ ਆਹ ਰੋਟੀਆਂ ਖਾਂਦੇ ਆ ਇਹਨਾਂ ਨੂੰ।
ਕਿਉਂ, ਮੈਂ ਵੀ ਆਹ ਰੋਟੀ ਖਾਣੀ ਆ।
ਖਾਓ ਰੋਟੀ, ਆਪਾਂ ਰੋਟੀ ਲਾ ਲੈਣੀ ਹੈ।
ਤੁਸੀਂ ਇਹ ਖਾਓ, ਅਸੀਂ ਆਪਣੀ ਲਾ ਲੈਂਦੇ ਆ ਨਾ।
ਚਲੋ ਠੀਕ ਆ, ਲਾਓ ਫਿਰ।
ਚਲੋ ਠੀਕ ਆ।
ਦੋ ਯਾਰ ਫਿਰ ਅੰਮਾ।
ਹੂੰ ਹਾਂਜੀ, ਜ਼ੁਕਾਮ ਹਟਿਆ ਨਹੀਂ ਅਜੇ?
ਇਹ ਰੱਖਿਆ ਤਾਂ ਬਾਬੇ ਲਾ ਲਈਏ ਦੂਜੀਆਂ ਵੀ ਹਨਾ। ਦਿਓ ਇਹਨਾਂ ਨੂੰ ਤੇ ਦਿਓ ਫਿਰ।
ਉੱਥੇ ਉਹ ਬਿਠਣਾ ਸੀ ਫਿਰ ਇੱਕ ਵਾਰੀ ਏਸੀ ਥੱਲੇ, ਸ਼ਾਇਦ ਉਹ ਲੋਹੇ ਨੂੰ ਲੋਹਾ ਕੱਟਦਾ, ਸ਼ਾਇਦ ਜ਼ੁਕਾਮ ਨੂੰ ਜ਼ੁਕਾਮ ਕੱਟ ਦੇਵੇ। ਹਾਂਜੀ ਭੈਣ ਜੀ, ਅੱਜ ਤੁਹਾਡੇ ਕਿਸਮਤ 'ਚ ਬਟਰ ਨਾਨ ਨਹੀਂ ਲਿਖੇ,
ਫੋਨ ਦੇਖੋ ਨਾ, ਫੋਨ ਤੇ ਲਿਖਿਆ।
ਦੋ ਦੁਕਾਨਾਂ ਦੇ
ਫੋਨ ਵੀ ਨਹੀਂ ਲਿਖਿਆ ਨਾ।
ਆਰਡਰ ਕਰ ਲਓ ਜ਼ੋਮੈਟੋ ਤੋਂ। ਦੋ
ਮੈਂ ਜਮਾਟੋ ਤੋਂ ਆਰਡਰ ਕਰ ਲਿਓ, ਕਦੋਂ ਆਉਣਗੇ ਆਰਡਰ ਕੀਤੇ?
ਜਮਾਟੋ ਇੱਥੇ ਨਹੀਂ ਹੈਗਾ, ਜਮਾਟੋ ਜਲੰਧਰ ਆ। ਇੱਥੇ ਜਮ ਹੈਗਾ ਆ, ਪਰ ਇੱਥੇ ਥੋੜਾ ਆ, ਇੱਥੇ ਉਹਨੇ ਕਾ ਜਿੰਨਾ ਕੁ।
ਉਹ ਬੜ ਮੈਂ ਹੁਣ ਟਿਊਸ਼ਨ ਟਾਈਮ ਆਣਾ, ਮੈਂ ਰੋਟੀ ਖਾ ਕੇ ਆਣਾ।
ਹਾਂ, ਜਦੋਂ ਤੱਕ ਜਮਾਟੋ ਦਾ ਆਉਣਾ। ਚਲੋ ਰੋਟੀਆਂ ਖਾਂਦੇ ਆ, ਲਾ ਲਓ ਫਿਰ ਤੁਸੀਂ ਰੋਟੀਆਂ ਰੋਟੀਆਂ ਹੈ।
ਲਿਆਓ।
ਇਹ ਅੱਠ ਲੈ ਆਇਆ ਮੈਂ।
ਪਾਉ ਭਾਜੀ ਮੰਗਾਈ ਸੀ ਕੋਈ ਜ਼ੋਮੈਟੋ ਤੋਂ।
ਇਹ ਤਾਂ ਖਾਓ।
ਆ ਲਓ ਜੀ, ਸਵਾ ਤਿੰਨ ਹੋ ਗਏ ਆ ਤੇ ਇੱਧਰ ਦਾਲ ਕੱਲੀ ਖਾਈ ਜਾਂਦੀ ਆ, ਰੋਟੀ ਹਜੇ ਆਈ ਨਹੀਂ।
ਵੇਟ ਕਰ ਦਿਓ ਰੋਟੀ।
ਤੇ ਹਾਂਜੀ, ਆ ਗਏ ਹੋ? ਪੰਜਾਬੀ ਰਸੋਈ ਬੰਦ ਹਨਾ। ਚਲੋ ਰੋਟੀਆਂ ਖਾਓ, ਮੇਰੀ ਵੀ ਆ ਗਈ ਆ ਰੋਟੀ।
ਅੱਜ ਕੱਲ੍ਹ ਵਾ ਢਾਬਿਆਂ ਦੀ ਹੜਤਾਲ ਆ।
ਪਤਾ ਨਹੀਂ ਮੇਰੀ ਰੋਟੀ ਆ ਗਈ, ਮੈਨੂੰ ਲੱਗਦਾ ਢਾਬਿਆਂ ਦੀ ਅੱਜ ਹੜਤਾਲ ਆ।
ਆਹੋ,
ਤੇ ਚਲੋ ਅਸੀਂ ਖਾਣ ਲੱਗੇ ਆ, ਫਿਰ ਤੁਸੀਂ ਹੁਣ ਲਾ ਲਓ ਰੋਟੀਆਂ। ਹੈ ਜੇ ਪਹਿਲਾਂ ਦੱਸਦੇ ਮੈਨੂੰ ਤਾਂ ਮੈਂ ਪਹਿਲਾਂ ਹੋਰ ਲੈ ਆਣੀਆਂ ਸੀਗੀਆਂ ਇਹੀ।
ਕਿੱਥੋਂ ਲੈ ਕੇ ਆਏ ਹੋ?
ਤੁਸੀਂ ਖਾਓ, ਕੋਈ ਨਹੀਂ।
ਚਲੋ ਠੀਕ ਆ, ਸੈਲਡ ਦੇ ਦੇ, ਪਿਆਜ਼ ਉਹਨਾਂ ਦੇ ਨਾਲ ਉਹ ਚ ਹੋਣਾ ਉਹ। ਹਾਂ
ਆਹ ਰੋਟੀਆਂ ਕਿੱਥੋਂ ਲੈ ਕੇ ਆਏ ਹੋ?
ਹੈ ਬਾਜ਼ਾਰੋਂ ਉਹਦੇ ਕੋਲ ਹੈ ਨਹੀਂ ਬਟਰ ਨਾਨ, ਉਹ ਕਹਿੰਦਾ ਬਟਰ ਰੋਟੀ ਆ।
ਆਹ ਰੋਟੀਆਂ ਕਿੱਥੋਂ ਲੈ ਕੇ? ਤੂੰ ਬਟਰ ਨਹੀਂ ਮਿਲਿਆ ਉੱਥੋਂ? ਮੈਨੂੰ ਸੈਲਡ ਦੇ ਦਿਓ, ਸੈਲਡ ਦੇ ਦਿਓ, ਸੈਲਡ।
ਹੁੰਦਾ ਤਾਂ ਫਿਰ ਲਿਆਂਦੇ ਨਾ।
ਦੇਣ ਲੱਗੇ, ਦੇਣ ਲੱਗੇ, ਦੇਣ ਲੱਗੇ, ਦੇਣ ਲੱਗੇ।
ਖੀਰਾ ਹੈ ਨਾ?
ਖੀਰਾ ਨਹੀਂ, ਪਿਆਜ਼ ਆ
ਪਿਆਜ਼ ਆ, ਖੀਰਾ ਨਹੀਂ ਮਿਲਿਆ?
ਨਾ।
ਲਓ ਜੀ, ਟਾਈਮ ਹੋ ਗਿਆ ਆ ਸਾਢੇ ਚਾਰ। ਸੂਟ ਕਟਿੰਗ ਕਰਕੇ ਫੇਰ ਲਓ ਜੀ ਕਰ ਲਈਏ ਸੂਟ ਕਟਿੰਗ, ਹਨਾ ਬਈ।
ਹਾਂ।
ਤੇ ਕਟਿੰਗ ਕਰਕੇ ਸੂਟ ਸਲਵਾਰਾਂ ਸੀਣੀਆਂ ਭੇਜੀਏ। ਪਲਕ ਚਲ ਗਈ ਆ ਟਿਊਸ਼ਨ ਤੇ, ਤੇ ਸਾਡਾ ਰਸੋਈ ਦਾ ਕੰਮ ਹੋ ਗਿਆ, ਉਹ ਦਵਾਈ ਖਾ ਕੇ ਸੋ ਗਈ। ਤੇ ਆਪਾਂ ਕੱਟ ਕਟਿੰਗ ਕਰਦੇ ਆ ਸੂਟ, ਠੀਕ ਹੈ ਨੀ?
ਓਕੇ।
ਕਟਿੰਗ ਕਰਕੇ ਫਿਰ ਮੈਂ ਲਿਆਨੀ ਆ ਕੱਪੜੇ ਕੋਠੇ ਤੋਂ ਚੱਕ ਕੇ, ਠੀਕ ਆ। ਬਾਕੀ ਫਿਰ ਹੈ ਕਿਹਨਾਂ ਦੇ?
ਮੈਂ ਜਾ ਜਾ ਕੇ ਆਵਾਂ ਮੰਮੀ ਦੇ ਮੰਮੀ ਦੇ
ਹੁਣ ਉੱਥੇ ਜਾਣਾ ਤੁਸੀਂ?
ਹੈ।
ਹੁਣ ਜਾਣਾ ਸੂਟ ਕਟਿੰਗ ਕਰਕੇ?
ਹਾਂ, ਹਰਮਨ ਨੇ ਜਾਣਾ ਨਾ ਤਾਂ ਮੈਨੂੰ ਲੈਣ।
ਚਲੋ ਠੀਕ ਆ ਫਿਰ ਜਾਇਆ ਆਵੋ।
ਮੈਨੂੰ ਉੱਥੇ ਛੱਡ ਦੋ ਕੋਈ ਨਾ।
ਚਲੋ ਠੀਕ ਆ ਫਿਰ ਜਾਇਆ ਆਓ ਤੁਸੀਂ।
ਪੁੱਛਦੇ ਆ ਵੀ ਉਹਨਾਂ ਨੇ ਜਾਣਾ ਵੀ ਆ ਕਿ ਨਹੀਂ ਤਾਂ ਮਿਲਣ।
ਚਲੋ ਠੀਕ ਆ ਫਿਰ, ਹਨਾ।
ਹੈਨਾ, ਮੈਂ ਜਾਇਆ।
ਹੋਰ ਚਲੋ ਓਕੇ। ਲਓ ਜੀ, ਟਾਈਮ ਹੋ ਗਿਆ ਆ ਸਾਢੇ ਪੰਜ। ਪਲਕ ਨੇ ਆਣਾ ਆ ਪੌਣੇ ਛੇ, ਕਹਿੰਦੀ ਸੀ ਕਿ ਪੰਜ ਚਾਲੀ ਤੇ। ਹਾਂਜੀ, ਉੱਠ ਗਏ ਭੈਣ ਜੀ?
ਹੋਰ ਅੱਗੇ ਨਾਲੋਂ ਠੀਕ ਲੱਗ।
ਫਰਕ ਆ ਹੁਣ ਅੱਗੇ ਨਾਲੋਂ? ਚਲੋ ਠੀਕ ਆ। ਆਹ ਸੂਟ ਦੀ ਅਸੀਂ ਸਲਵਾਰਾਂ ਕੱਟ ਲਈਆਂ, ਸ਼ਰਟ ਦੀ ਕਟਿੰਗ ਕਰਨੀ। ਪਹਿਲਾਂ ਤਾਂ ਬਣਾਉਂਦੀ ਆ ਚਾਹ, ਘਾਲਦੇ ਆ ਸਾਨੂੰ ਚਾਹ।
ਹੂੰ।
ਲਓ ਜੀ, ਓਏ ਲਓ ਜੀ, ਚਾਹ ਸਾਡੀ ਬਣਦੀ ਪਈ ਆ, ਪੀਂਦੇ ਆ ਚਾਹ। ਦਾਲ ਸਾਡੇ ਬਣੀ ਪਈ ਆ ਤੇ ਅਸੀਂ ਸ਼ਾਮ ਨੂੰ ਕੁਛ ਨਹੀਂ ਬਣਾਉਣਾ ਹੈਗਾ। ਚਲੋ ਜੀ, ਚਾਹ ਚੂ ਪੀ ਕੇ, ਓਏ ਚਾਹ ਚੂਹ ਪੀ ਕੇ ਫੇਰ ਮਿਲਦੇ ਆ, ਠੀਕ ਨੀ? ਪੀਏ ਚਾਹ ਵੀ?
ਹੋਰ ਚਾਹ ਪੀਏ, ਹਾਂ, ਚਾਹ ਪੀਂਦੇ ਆ।
ਅੱਖਾਂ ਖੁੱਲੂ ਗਈਆਂ ਹਨਾ।
ਹਮ।
ਪਾਣੀ ਕੱਪਾਂ ਚ ਚਾਹ। ਲਓ ਜੀ, ਚਾਹ ਦਾ ਕਲਰ ਚੈੱਕ ਕਰ ਸਕਦੇ ਆ ਕਿੱਦਾਂ ਦਾ ਹੈ।
ਚਾਹ। ਅੱਜ ਅਸੀਂ ਦੋ ਜਣੇ ਆ ਚਾਹ ਪੀਣ ਨੂੰ।
ਹੋਰ
ਸਾਡੇ ਪਾਰਟਨਰਸ ਹੈ ਨਹੀਂ।
ਆਹ ਲਓ ਜੀ, ਚਾਹ ਦੇਖੋ ਜੀ, ਚਾਹ ਜਿਹਨੇ ਪੀਣੀ ਆ ਉਹ ਸਾਡੇ ਘਰ ਆ ਸਕਦਾ। ਇੱਦਾਂ ਦੀ ਪੀਣੀ ਆ ਵਧੀਆ। ਚਲੋ ਜੀ, ਆਪਾਂ ਚਾਹ ਪੀਂਦੇ ਆ ਤੇ ਅੱਜ ਸਾਡੀ ਮੰਮੀ ਹੈ ਨੀ ਗੇ, ਮੰਮੀ ਸਾਡੇ ਗਏ ਆ ਕਿਸੇ ਦੇ ਘਰ।
ਹਮ।
ਮੰਮੀ ਨੂੰ ਕੰਮ ਸੀਗਾ ਤੇ ਮੰਮੀ ਕਹਿੰਦੇ ਚੱਲ ਮੈਂ ਉੱਥੇ ਜਾ ਜਾਂਦੀ ਆ ਦਸ ਮਿੰਟ।
ਹਮ।
ਹਰਮਨ ਛੱਡਿਆ ਆ ਮੰਮੀ ਨੂੰ ਤੇ ਚਲੋ।
ਅੱਜ ਅਸੀਂ ਆ ਦੋ ਜਾਣੀਆਂ।
ਹੈ
ਮੈਂ ਕਿਹਾ ਅੱਜ ਅਸੀਂ ਆ ਚਾਹ ਪੀਣ ਨੂੰ।
ਹਾਂ, ਦੋ ਜਾਣੀਆਂ ਚਾਹ ਪੀਣ ਵਾਲੀਆਂ।
ਮਾਸੜ ਜੀ ਨੇ ਵੀ ਨਹੀਂ ਆਉਣਾ ਚਾਹ ਪੀਣ?
ਉਹਨਾਂ ਨੇ ਮਰਜ਼ੀ ਆ, ਛੇ ਕੁ ਵਜੇ ਆਂਦੇ, ਪੀਣੀ ਹੋਗੀ ਬਣਾ ਦੇਵਾਂਗੇ ਚਾਹ।
ਪਲਕ ਨੂੰ ਲੈ ਕੇ ਆਉਗੇ ਹਨਾ?
ਹਾਂ, ਚਲੋ ਆਪਾਂ ਤਾਂ ਪੀਏ ਚਾਹ।
ਠੀਕ। ਹੋਰ।
ਹਾਂਜੀ ਭੈਣ ਜੀ, ਆ ਗਏ ਹੋ? ਸੋਹਣੇ ਮੁੰਨਿਆ, ਓਏ ਸੋਹਣੇ ਮੁੰਨਿਆ ਓਏ। ਹਾਂਜੀ, ਆ ਗਏ ਜੀ।
ਹੋਰ ਜੀ ਮੰਮੀ?
ਮੰਮੀ ਅੱਜ ਗਏ ਵਿੰਮੀ ਕੇ ਘਰ।
ਮੰਮੀ ਉਹਨਾਂ ਦੇ ਘਰ ਗਏ ਆ? ਕਿਹਦੇ ਨਾਲ?
ਹਾਂ, ਹਰਮਨ ਹਰਮਨ ਕਹਿੰਦਾ ਮੈਂ ਛੱਡ ਆਊਂਗਾ ਨਾ।
ਓਕੇ, ਠੀਕ ਆ,
ਮੰਮੀ ਕਹਿੰਦੇ ਚੱਲ ਮੈਂ ਜਾ ਕੇ ਆਈ।
ਮੇਰੀ ਅੱਖ ਤੇ ਗਵਾਂਢਣੀ।
ਚਲੋ ਵਧੀਆ ਵਧੀਆ।
ਗੁਆਂਢਣੀ ਹੋ ਗਈ, ਚੱਲ ਕੋਈ ਗੱਲ ਨਹੀਂ। ਹਾਂਜੀ, ਹੋਰ ਸੁਣਾ।
ਚਾਹ ਚੂਹ ਪੀ ਲਈ ਕਿ ਪੀਣੀ ਆ?
ਪੀਤੀ ਬਣਾ ਦੇਵਾਂ ਤੁਹਾਨੂੰ?
ਨਾ ਰਹਿਣ ਦੇ, ਇਕੱਲੇ ਨੇ ਮੈਂ ਕਰਨੀ ਪੀ ਕੇ।
ਯਾਰ ਬਣਾ ਦਿੰਦੀ ਇੱਕ ਕੱਪ।
ਰਹਿਣ ਦੇ।
ਮਾਸੀ ਪੀਓਗੇ ਦੁਬਾਰਾ?
ਮੈਂ ਨਹੀਂ ਪੀਣੀ, ਮੈਂ ਤਾਂ ਅੱਗੇ ਨਹੀਂ ਪੀਤੀ, ਮੈਨੂੰ ਤਾਂ ਸਵਾਦ ਨਹੀਂ ਲੱਗਦੀ ਚਾਹ।
ਮਾਸੀ ਨੇ ਅੱਧਾ ਕੱਪ ਪੀਤਾ।
ਹਾਂ ਹਾਂ,
ਉਹਦੇ ਖੰਡ ਨਹੀਂ ਵਧੀਆ ਹੈਗੀ, ਇੱਕ ਤਾਂ ਮੋਟੀ ਬਹੁਤ ਆ ਖੰਡ।
ਖੰਡ ਮੋਟੀ ਆ ਇਹ।
ਤੇ ਇਹਦਾ ਇਹ 'ਚ ਮਿਠਾਸ ਹੈ ਨਹੀਂ ਗੀ ਖੰਡ, ਇਹਨੂੰ ਵਾਪਸ ਕਰਕੇ ਇਹਨਾਂ ਤੋਂ ਚੰਗਾ ਪੈਕੇਟ ਵਾਲੀ ਲਿਆਵੋ।
ਚਲੋ ਕੋਈ ਨਹੀਂ, ਮੈਂ ਸ਼ਾਮੀ ਲਿਆ ਦਿੰਦਾ।
ਪੰਜ ਰੁਪਏ ਮਹਿੰਗੀ, ਦਸ ਰੁਪਈਏ।
ਵਿੱਕੀ ਨੂੰ ਕਹੂੰਗਾ ਮੈਂ, ਜਿੰਨੀ ਹੈਗੀ ਆ ਇਹਨੂੰ ਭਰਾ ਵਾਪਸ ਕਰ ਦੇ।
ਚਾਰ ਕਿੱਲੋ ਲਿਆਂਦੀ ਆ ਤੇ ਉਹ 'ਚ ਵਰਤੀ ਕਿਹੜੀ, ਅੱਧਾ ਕਿੱਲੋ ਮਸਾਂ ਵਰਤੀ ਹੋਣੀ ਆ।
ਆਹ ਜਿੰਨੀ ਵੀ ਵਰਤੀ ਹੋਈ, ਤਿੰਨ ਕਿਲੋ ਤਿੰਨ ਕਿਲੋ ਲੈ ਆਉਂਗਾ ਉਹ।
ਮਿਸ਼ਰੀ ਵਰਗੀ ਮੋਟੀ ਖੰਡ, ਮਿਠਾਸ ਹੈ ਹੀ ਨਹੀਂ। ਪਤਾ ਕੀ, ਇਦਾਂ ਲੱਗਦੀ ਜਿੱਦਾਂ ਚਰੀ ਦੀ ਖੰਡ ਆ ਇਹ।
ਚਲ ਦੇਖ ਲਾਂਗੇ, ਕੋਈ ਨਹੀਂ, ਬਦਲ ਲਾਂਗੇ।
ਇੱਕ ਚਰੀ ਦੀ ਖੰਡ ਹੁੰਦੀ ਆ।
ਆਹੋ, ਬਦਲ ਲਾਂਗੇ। ਬਣਾ ਲੈ ਫਿਰ, ਮੈਨੂੰ ਬਣਾ ਦੇ, ਮੈਂ ਪੀ ਕੇ ਜਾਣਾ।
ਚਲੋ ਠੀਕ ਆ। ਹਲੋ ਜੀ, ਟਾਈਮ ਹੋ ਗਿਆ ਆ ਸਾਢੇ ਸੱਤ। ਹਾਂਜੀ, ਮੰਮੀ ਆ ਗਏ ਸਾਡੇ।
ਹੋਰ ਜੀ ਆ ਗਿਆ।
ਮਿਲਿਆ ਵੇ ਸਹੇਲੀ ਨੂੰ?
ਹੋਰ ਮਿਲਿਆ ਸੀ, ਬੜੀਆਂ ਗੱਲਾਂ ਕੀਤੀਆਂ ਪੁਰਾਣੀਆਂ, ਬੜੀਆਂ ਪੁਰਾਣੀਆਂ ਗੱਲਾਂ ਕੀਤੀਆਂ,
ਹੈ, ਬੜੀਆਂ ਗੱਲਾਂ ਕੀਤੀਆਂ। ਹੁਣ ਲਾ ਲਈਏ ਕੱਪੜਿਆਂ ਦੀਆਂ ਤਹਿਾਂ। ਹੈ, ਬੜੀਆਂ ਗੱਲਾਂ ਕੀਤੀਆਂ।
ਬੜੀਆਂ ਪੁਰਾਣੀਆਂ ਗੱਲਾਂ ਕੀਤੀਆਂ।
ਕਦੀ ਕਦੀ ਜਾਣਾ ਵੀ ਚਾਹੀਦਾ ਮੰਮੀ ਮਿਲਣ, ਹਨਾ?
ਜਾਣਾ ਚਾਹੀਦਾ ਚਾਹੀਦਾ ਜਾਣਾ ਚਾਹੀਦਾ।
ਘਰ ਬੈਠੇ ਬੰਦਾ ਬੋਰ ਹੋ ਜਾਂਦਾ ਆ।
ਬਹੁਤ
ਭਾਵੇਂ ਦਸ ਮਿੰਟ ਹੀ ਜਾਓ, ਬਾਹਰ ਨਿਕਲੋ ਤਾਂ ਪਤਾ ਲੱਗਦਾ ਆ ਦੀਨ ਦੁਨੀਆ ਦਾ।
ਬੋਰ ਤਾਂ ਕੀ ਹੋਣਾ ਵਾ, ਚਲੋ ਓਦਾਂ ਹੀ। ਮੈਂ ਕਿਹਾ ਚੱਲ ਜਾਈ ਆਉਂਦੇ ਅਸੀਂ।
ਹਾਂ ਚਲੋ।
ਬਹੁਤ ਚਿਰ ਹੋ ਗਿਆ।
ਹਾਂਜੀ, ਨਾ ਬਈ ਨਾ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ। ਕਿੱਧਰ ਚੱਲੇ ਤੁਸੀਂ?
ਮੈਗੀ ਲੈਣ।
ਇਨਫਲੂਐਂਸਰ ਕੀ ਆ?
ਮੈਗੀ ਲੈਣ।
ਭਲਾ ਹਰਮਨ ਕੀ ਆ?
ਇਨਫਲੂਐਂਸਰ।
ਇਨ ਹੈ
ਇਨਫਲੂਐਂਸਰ।
ਹਲੋ ਕੀ ਆ?
ਇਹ ਇਨਫਲੂਐਂਸਰ।
ਇਨਫਲੂਐਂਸਰ।
ਇਨਫਲੂਐਂਸਰ, ਸਾਡਾ ਇਨਫਲੂਐਂਸਰ।
ਫਿਰ ਮੈਂ ਕਰਕੇ ਫਲਾਈ ਆਵਾਂ।
ਚਲੋ ਹਾਂਜੀ।
ਕਾਪੀਰਾਈਟ ਨਾ ਆ ਜਾਵੇ, ਕਾਪੀਰਾਈਟ ਕਹੂਗਾ ਮੈਂ ਵੀ ਕਰਕੇ ਫਲਾਈ ਆਵਾਂ।
ਚਲੋ ਲਓ ਜੀ, ਇਹਨਾਂ ਨੇ ਖਾਣੀ ਹੈ ਜਿੱਪੀ।
ਡਾਕ ਮੰਮੀ ਨੇ ਖਾਣੀ, ਮੰਮੀ ਨੇ ਖਾਣੀ ਸਬਜ਼ੀਆਂ ਵਾਲੀ ਮੈਗੀ।
ਇਹਨੇ ਵੀ ਜਿੱਪੀ, ਇਹਨੇ ਵੀ ਜਿੱਪੀ। ਮੈਂ ਨਹੀਂ ਖਾਣੀ, ਮੈਂ ਨਹੀਂ, ਮੈਂ ਖਾਣੀ ਨਹੀਂ, ਮੈਂ ਖਾਂਦੀ ਨਹੀਂ ਮੈਗੀ।
ਗਾਇਸ, ਮੰਮੀ ਨੇ ਖਾਣੇ ਚਾਰ ਪੈਕੇਟ।
ਆਪਾਂ ਜਿੱਪੀ, ਆਪਾਂ ਮੈਗੀ ਉਦੋਂ ਖਾਈਦੀ ਹੈ ਜਦੋਂ ਸਬਜ਼ੀਆਂ ਵਾਲੀ ਕਿਤੇ ਕਿਤੇ ਮਹੀਨੇ ਵਿੱਚ ਕਿਤੇ ਇੱਕ ਵਾਰੀ ਮਹੀਨੇ 'ਚ ਕਿਤੇ ਬਣਾਓ। ਮੈਂ ਨਹੀਂ ਖਾਂਦੀ।
ਨਾਲੇ ਮੈਨੂੰ ਦਵਾਈ ਦਿਓ, ਮੇਰੀ ਅੱਖ ਤੇ ਪਤਾ ਨਹੀਂ ਕੀ ਹੋਇਆ ਗੰਦਾ ਜਿਹਾ।
ਕੀ ਹੋਇਆ? ਗਵਾਂਢਣੀ ਹੋ ਗਈ ਆ। ਚਲੋ ਠੀਕ ਆ ਫਿਰ, ਹਰਮਨ ਲਿਆ ਫਿਰ ਜਾ ਕੇ
ਉਹ ਵੰਡਣੀ ਹੋ ਗਈ, ਗਵਾਂਢਣੀ
ਬ్రో, ਹੁਣ ਮੈਂ ਅਪਲੋਡ ਕਰ।
ਹੈ।
ਗਵਾਂਢਣ ਹੋ ਗਈ ਅੱਖ ਤੇ।
ਚਲੋ, ਕੀ ਗੱਲ ਲੱਗੀ ਤੂੰ?
ਪਿਆਜ਼ ਕੱਟ ਕੇ ਰੱਖਣੇ ਸੀ।
ਕਾਹਦੇ ਲਈ?
ਮੈਗੀ।
ਕਿਹਨੇ ਖਾਣੀ ਪਿਆਜ਼ਾਂ ਵਾਲੀ?
ਹਰਮਨ ਨੇ।
ਐਵੇਂ ਉਹ ਤਾਂ ਜਿੱਪੀ ਖਾਣੀ ਆ।
ਜਿੱਪੀ ਖਾਣੀ ਹੈ?
ਉਹਨੇ ਖਾਣੀ ਨਹੀਂ। ਹਾਂ, ਤੂੰ ਸਿੰਪਲ ਬਣਾਣੀ ਆ ਬਸ ਫਿਰ ਮਿਰਚ ਮੁਰਚ ਕੁਛ ਵੀ ਨਾ ਰਹਿਣ ਦੇ।
ਫਿਰ ਰਹਿਣ ਦੋ।
ਮੈਂ ਤਾਂ ਹਰਮਨ ਨੇ ਖਾਣੀ ਜਿੱਪੀ ਨੇ ਖਾਣੀ ਮੈਗੀ।
ਤੇਰੇ ਸਾਜੂ ਇੱਕ ਨਾ ਹੈ
ਮੈਂ ਮੇਰਾ ਮਨ ਨਹੀਂ ਹੈਗਾ, ਮੈਂ ਬਸ ਉਹਦੇ ਟੇਸਟ ਨੂੰ ਖਾਣੀ ਹੈ।
ਗਰਮ ਏਦਾਂ ਕਰੀ, ਥੋੜੇ ਸੂਪ ਵਿੱਚ ਸੂਪੀ ਜਿਹੀ ਬਣਾ ਕੇ ਨਾ, ਉਹ ਗਰਮ ਹੈ ਤੇ ਕੋਲਡ ਠੀਕ ਹੋਵੇ।
ਮੈਂ ਵੀ ਸੂਪੀ ਖਾਣੀ ਆ।
ਤੂੰ ਵੀ ਖਾ ਲਈ, ਤੂੰ ਤਾਂ ਜਿੱਪੀ ਵੀ ਖਾਣੀ ਆ। ਮੈਂ ਮੈਂ ਕੁਛ ਨਹੀਂ ਖਾਣਾ।
ਠੀਕ ਆ।
ਚਲੋ ਫਿਰ ਮਿਲਦੇ ਆ।
ਆ ਰਹਿਣ ਦੋ ਫਿਰ।
ਹੋਰ ਕੀ? ਪਿਆਜ਼, ਉਹ ਪਿਆਜ਼ ਉੱਥੇ ਪਿਆ ਹੋਇਆ। ਚੱਲ ਲਿਆ ਭਾਈ ਸਾਹਿਬ ਜੀ।
ਚੱਲਾ ਚੱਲਾ।
ਚਲੋ ਮੰਮੀ, ਲਾਈਏ ਤੇ ਹਾਂ ਫਿਰ ਆਪਾਂ ਕੱਪੜਿਆਂ ਦੀਆਂ। ਚਲੋ ਠੀਕ ਆ। ਇੱਧਰ ਬਣਦੀ ਪਈ ਆ ਮੋਟੋ ਲਈ ਜਿੱਪੀ
ਮੋਟਾ ਹੋ ਮੈਂ।
ਤੇ ਇੱਧਰ ਬਣ ਰਹੀ ਆ ਹਰਮਨ ਲਈ ਮੈਗੀ।
ਹਰਮਨ ਲਈ।
ਬੜਾ ਟਾਈਮ ਲਾਤਾ ਤੁਸੀਂ।
ਛੋਟਾ ਤੇ ਕਹਿ।
ਬੱਲੂ, ਇਹ ਰਸ ਵਾਲੀ ਲੈਣੀ ਹੈ ਜਾਂ ਬਿਲਕੁਲ ਸੁੱਕੀ?
ਹਾਂ,
ਥੋੜਾ ਥੋੜਾ ਰਸਾ, ਥੋੜਾ ਥੋੜਾ, ਜ਼ਿਆਦਾ ਵੀ ਨਾ ਹੋਵੇ, ਥੋੜਾ ਘੱਟ ਕਰੋ।
ਬਸ ਇੰਨਾ ਕੀ ਦੇਖ ਲੈ। ਹੋਰ ਵੀ ਹੋਰ
ਏਦਾਂ ਕਰਦੀ ਆ, ਦਾਲ ਵਾਲਾ ਵੀ ਗੈਸ ਬਾਲ ਦੇ, ਥੋੜਾ ਘੱਟ ਕਰਕੇ ਬਾਲੀ ਤੇ ਹਾਂ, ਦਾਲ ਵੀ ਰਿੰਨ ਲਈਏ, ਦੁਪਹਿਰ ਦੀ ਬਣੀ ਹੋਈ ਆ।
ਇਹ ਵੀ ਰਿੰਨਣੀ ਆ।
ਥੋੜਾ ਘੱਟ ਕਰ ਦੇ।
ਹੂੰ
ਹਾਂ, ਘੱਟ ਕਰ ਦੇ।
ਫੜਾਈ ਆਇਓ ਪਹਿਲਾਂ।
ਹੋਰ ਕੀ। ਚਲੋ ਜੀ, ਬਣ ਗਈ ਮੋਟੋ ਜੀ।
ਬਣ ਗਈ ਹੋਰ।
ਅਸੀਂ ਖਾਂਦੇ ਨਹੀਂ ਹੈਗੇ, ਇਹ ਖਾਂਦੀਆਂ ਆ ਸਾਰੇ ਜਾਣੇ। ਮੈਂ ਨਾ ਮੈਂ ਖਾਂਦੀ, ਨਾ ਮੰਮੀ ਖਾਂਦੀ ਆ, ਨਾ ਇਹਦੇ ਪਾਪਾ ਖਾਂਦੇ ਆ।
यार, मेरे को ये वाली अच्छी लग रही है, पर मेरे को अपनी खानी,
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਠੀਕ ਆ।
मुझे ये वाली अच्छी लग रही है, पर मुझे अपनी खाना।
ਦੇਖੋ ਜੀ, ਟਾਈਮ ਹੋ ਗਿਆ ਆ ਪੌਣੇ ਅੱਠ, ਸਵਾ ਕੁ ਅੱਠ ਤੇ ਪਾਪਾ ਨੇ ਵੀ ਆ ਜਾਣਾ ਆ।
तो दोनों खानी है।
ਚਲੋ ਜੀ।
नहीं भाई, खाती।
ਕਿਉਂ?
ਤੂੰ ਤਾਂ ਨਹੀਂ ਪਾਈ ਆ।
ਟਾਈਮ ਹੋ ਗਿਆ ਆ।
ਸਵਾ ਅੱਠ। ਤੁਸੀਂ ਖਾ ਲਈ ਮੈਗੀ?
ਪਾਪਾ ਆ ਗਏ ਘਰ।
ਅਸੀਂ ਰਹਿ ਗਏ
ਪਾਪਾ ਆ ਗਏ ਘਰ, ਪਾਪਾ ਆ ਗਏ ਘਰ।
ਰੋਟੀ ਵਾਲੇ।
ਰੋਟੀ ਵਾਲੇ।
ਅਸੀਂ ਰਹਿ ਗਏ ਰੋਟੀ ਵਾਲੇ ਬੰਦੇ।
ਅਰੇ ਆਪਾਂ ਤੇ ਨੇ ਖਾ ਲਈ ਹੈ ਮੈਗੀ।
ਤਿੰਨਾਂ ਨੇ ਖਾ ਲਈ ਆ।
ਨਹੀਂ ਨਹੀਂ, ਮੈਂ ਦੱਸਦੀ ਤੁਹਾਨੂੰ, ਇਹਨੇ ਜਿੱਪੀ ਖਾ ਲਈ, ਉਹਨੇ ਮੈਗੀ ਖਾ ਲਈ, ਇਹਨਾਂ ਸਰ ਗਿਆ।
ਹੋਰ ਹੋਰ
ਉਹਨੇ ਬਸ ਦੋ ਚਮਚ ਟੇਸਟ ਕੀਤੀ ਆ।
ਅੱਛਾ,
ਉਹ ਕਹਿੰਦੀ ਕਿ ਮੇਰੇ ਗਲੇ 'ਚ ਲੱਗਣੀ ਆ, ਉਹਦਾ ਟੇਸਟ ਕਰ ਲੈਣੀ ਆ। ਕਹਿੰਦੀ ਸਵਾਦ ਆਇਆ ਨਹੀਂ ਆਇਆ ਕੋਲਡ ਕਰਕੇ।
ਕੋਲਡ ਕਰਕੇ ਆਉਣਾ ਹੀ ਹੋਇਆ।
ਮੈਂ ਵਿੱਚ ਬ੍ਰੈਡ ਲਿਆ, ਮੈਂ ਬ੍ਰੈਡ ਦੇ ਵਿੱਚ ਲਾ ਕੇ ਨਾ ਟੇਸਟ ਕੀਤੀ ਕਿੱਦਾਂ ਦੀ ਆ ਇਹ। ਉਹ ਮਿਰਚਾਂ ਵਾਲੀ ਉਹਲੇ ਬਣਾਈ ਸੀਗੀ। ਠੀਕ ਆ, ਆਪਾਂ ਹੁਣ ਰੋਟੀ ਖਾਣੀ ਆ।
ਹੂੰ, ਆਪਾਂ ਤਾਂ ਰੋਟੀ ਖਾਣੀ।
ਕਹਿੰਦਾ ਸਵਾਦ ਬਣੀ, ਪਰ ਧੂੰਆਂ ਕਢਾਤਾ, ਮਿਰਚ ਜ਼ਿਆਦਾ ਸੀ।
ਨਹੀਂ, ਮਿਰਚ ਤੇ ਮੈਨੂੰ ਤਾਂ ਬ੍ਰੈਡ ਨਾਲ ਲੱਗੀ ਨਹੀਂ।
ਮੇਰੇ ਨੱਕ ਚ ਪਾਣੀ ਪਈ ਜਾਂਦਾ।
ਉਹਨੇ ਤਾਂ ਹੀ ਨਹੀਂ ਖਾਧੀ। ਉਹਨੇ ਤੂੰ ਕਹਿੰਦਾ ਨਾ ਹੋਰ ਲੈ ਲਾ, ਉਹਨੇ ਦੋ ਚਮਚ ਤਾਂ ਲਿਆ, ਉਹਨੂੰ ਪਤਾ ਸੀ ਵੀ ਮੇਰਾ ਗਲਾ ਦੁਖਦਾ ਆ।
ਹਾਂ, ਚਲੋ ਠੀਕ ਆ ਜੀ, ਆਪਾਂ ਖਾਂਦੇ ਹਾਂ ਰੋਟੀ ਪਾਣੀ, ਮਿਲਦੇ ਆ ਠਹਿਰ ਕੇ।
ਛੇ ਪੈਕਟ ਹੀ ਸੀਗੇ,
ਸੱਤ ਸੀ।
ਸੱਤ। ਮੈਂ ਇੱਕ ਵੀ ਖਾ ਲਈ।
ਓਕੇ।
ਆਈਫੋਨ ਸੋਲਾਂ
ਖਾਣੀ ਸੀਗੀ।
ਪੱਲੂ ਨੂੰ ਕਿੱਦਾਂ ਦੀ ਲੱਗੀ ਪੱਲੂ ਨੂੰ?
ਪ੍ਰੋ ਹੈਗਾ ਵਾ ਇੱਕ ਲੱਖ ਪੰਤਾਲੀ ਹਜ਼ਾਰ
ਮੇਰੀ ਤਾਂ ਸਵਾਦ ਸੀ।
ਸਵਾਦ ਸੀ।
ਜਿਹੜਾ ਸੀਗਾ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਚਲੋ ਠੀਕ ਆ ਫਿਰ, ਹੁਣ ਰੋਟੀ ਰੋਟੀ ਖਾ ਲਈਏ ਫਿਰ।
ਹੂੰ ਰੋਟੀ
ਹਾਂ, ਕੀ ਖਾਣਾ ਸੀ ਫਿਰ? ਰੋਟੀ 'ਚ ਕੀ ਖਾਣਾ?
ਖਾਣੀ ਰੋਟੀ ਦਾਲ।
ਰੋਟੀ 'ਚ ਕੀ ਖਾਣਾ? ਚਲੋ ਪਾਪਾ, ਠੀਕ ਆ ਫਿਰ, ਤੁਸੀਂ ਰੱਖ ਲਓ ਆਪਣੇ ਕੋਲ ਹੀ ਫੋਨ, ਬਣਾਈਏ ਜੀ ਵਲੌਗ।
ਕੋਈ ਨਹੀਂ, ਰੱਖ ਅਜੇ।
ਮੈਂ ਚੱਲਾਂ ਅੰਦਰ, ਟੀਵੀ ਦੇਖਣ ਲੱਗਾ ਥੋੜੀ ਦੇਰ।
ਦੇਖ ਟੀਵੀ ਦੇਖ। ਲਓ ਜੀ, ਟਾਈਮ ਹੋ ਗਿਆ ਨੌ ਪੰਜ ਤੇ ਹੁਣ ਲੱਗੀ ਆ ਜੀ ਰੋਟੀ ਦੀ ਤਿਆਰੀ ਹੁਣ। ਹਾਂਜੀ, ਇੱਕ ਤਾਂ ਯਾਰ ਕੈਮਰਾ ਬਹੁਤ ਗੰਦਾ ਕਰ ਦਿੰਦੀ ਆ ਇਹ।
ਵੈਸੇ ਚ ਕੀ ਪਾਣਾ ਹੋਰ?
ਇੰਨਾ ਸਾਫ਼ ਕਰੋ।
ਨਾ ਹੋ ਗਿਆ, ਹੋ ਗਿਆ, ਬਸ ਹੋ ਗਿਆ, ਹੋ ਗਿਆ। ਤੇ ਕੀ ਬਣਾ ਰਹੇ ਹੋ ਜੀ?
ਅਸੀਂ ਦਾਲ ਨਹੀਂ, ਦਾਲ ਪਈ ਆ ਤੇ ਹਲੇ ਬਾਅਦ ਦੇਖੋ ਤਾਂ ਕਿੰਨੀ ਦਾਲ ਪਈ ਹੈ। ਨਿਆਣਿਆਂ ਨੇ ਮੈਗੀ ਖਾ ਲਈ ਤੇ ਦਾਲ
ਤੇ ਹੁਣ ਪਰੌਂਠੀ ਲਾਉਣ ਲੱਗੇ ਆ।
ਪਾਪਾ ਤਾਂ ਖਾਣ ਵਾਲੇ।
ਚਲੋ ਠੀਕ ਹੈ ਜੀ, ਪਕਾਓ ਫਿਰ।
ਚਲੋ।
ਕੁੜੀ ਪਕਾਉਣ ਲੱਗੀ ਅੱਜ?
ਆਹੋ।
ਚਲੋ ਵਧੀਆ ਵਧੀਆ। ਇਹਨੂੰ ਪਰੌਂਠੀ ਪਕਾਉਣੀ ਆਉਂਦੀ?
ਟੈਨਸ਼ਨ ਨਾ ਲਿਓ।
ਆਹੋ, ਪਕਾਣੀ ਆਉਂਦੀ ਆ।
ਨਹੀਂ, ਰੋਟੀ ਤਾਂ ਪਕਾ ਲੈਂਦੀ, ਪਰੌਂਠੀ ਆਉਂਦੀ?
ਮੈਂ ਕਿਹਾ ਦੇਸੀ ਘੀ ਨਹੀਂ ਸੁੱਟਦੀ, ਟੈਨਸ਼ਨ ਨਾ ਲਿਓ।
ਦੇਸੀ ਦੂਸੀ ਘੀ ਨਹੀਂ ਪਾਉਣਾ ਹੈਗਾ।
ਨਹੀਂ, ਉਹਨੂੰ ਕੋਲਡ ਹੋਇਆ ਹੈ, ਕਹਿੰਦੀ ਦੇਸੀ ਘੀ ਨਹੀਂ ਸੁੱਟਦੀ।
ਹਾਂਜੀ, ਆ ਤੁਹਾਡੀ ਆ। ਹਾਂਜੀ, ਕਿੱਦਾਂ ਜੀ?
ਵਧੀਆ, ਤੁਸੀਂ ਸੁਣਾਓ?
ਸਾਡਾ ਵਧੀਆ, ਤੂੰ ਸੁਣਾ, ਤੂੰ ਘੱਟ ਬੋਲਦਾ ਸਾਡੇ ਨਾਲ।
ਆ ਜੇ ਹਿਸਾਬ ਨਾਲ ਤੁਸੀਂ ਫੋਨ ਲੈ ਕੇ ਬੈਠੇ ਹੋ, ਸਾਨੂੰ ਤਾਂ ਲੱਗਦਾ ਨੈਟ ਫ੍ਰੀ ਹੈ ਕਿ ਤੁਸੀਂ ਫ੍ਰੀ ਆ।
ਹੈਂ, ਇਹ ਕਹਿੰਦਾ ਤੁਸੀਂ ਸੁਣਾਓ, ਮੈਂ ਕਿਹਾ ਅਸੀਂ ਤੈਨੂੰ ਕੀ ਸੁਣਾਈਏ, ਤੂੰ ਹੀ ਘੱਟ ਬੋਲਦਾ, ਚੌਵੀ ਘੰਟੇ ਫੋਨ ਦੇ ਦੁਆਲੇ ਹੋਇਆ ਰਹਿੰਦਾ।
ਵੀਡੀਓ ਐਡਿਟ ਕਰਨ ਦੇ ਦੀ ਹੁਣ।
ਉਹੀ ਤੂੰ ਚੌਵੀ ਘੰਟੇ ਉਹੀ ਕਰਦਾ ਰਹਿੰਦਾ ਕੰਮ। ਚਲੋ ਕੰਮ ਵੀ ਕਰਨਾ।
ਅੱਜ ਅੱਜ ਮਾਤਾ ਜੀ ਆਪਣੀ ਸਹੇਲੀ ਨੂੰ ਮਿਲ ਕੇ ਆਈ ਆ।
ਅੱਛਾ ਅੱਛਾ ਅੱਛਾ, ਉਹ ਬਿੰਮੀ, ਬਿੰਮੀ ਉਹਨਾਂ ਦੇ ਘਰੇ
ਆਹੋ ਭਾਈ, ਤੈਨੂੰ ਮਿਲ ਕੇ ਆਈ। ਬੜੀਆਂ ਬੜੀਆਂ ਉਹ ਬੜੀਆਂ ਗੱਲਾਂ, ਪੁਰਾਣੀਆਂ ਗੱਲਾਂ।
ਬੜੀਆਂ ਗੱਲਾਂ ਕੀਤੀਆਂ ਪੁਰਾਣੀਆਂ।
ਵਿੱਕੀ ਵੀ ਆ ਗਿਆ, ਉਹ ਵੀ ਲੱਗਾ, ਏਦਾਂ ਹੋਈ ਆਂਟੀ ਜੀ, ਏਦਾਂ ਹੋਈ ਆਂਟੀ ਜੀ। ਮੈਂ ਕਿਹਾ ਚੰਗਾ, ਮੈਂ ਛੇ ਵਜੇ ਜਾਂਦੀ। ਨਹੀਂ ਨਹੀਂ, ਮੈਂ ਕਿਹਾ ਸੀ, ਮੈਂ ਮੋਟੀਆਂ ਨੂੰ ਵੀ
ਕਹਿਣਾ ਜੀ ਆਂਟੀ ਨੂੰ ਮਾਰ ਜਿਓ ਗੇੜਾ ਗੂੜਾ।
ਆਪਾਂ ਚੱਲਾਂਗੇ ਕਿਸੇ
ਕਿਹਾ ਸੀ।
ਚੱਲ ਆਂਟੀ ਨੇ ਵਲੌਗ ਦੇਖਣਾ ਹੀ ਆ, ਆਂਟੀ ਮਾਰ ਜਿਓ ਗੇੜਾ ਕਿਤੇ।
ਤੇ
ਹੈ, ਆਪਾਂ ਚੱਲਾਂਗੇ ਕਿਸੇ
ਚੱਲ ਚੱਲਾਂਗੇ ਆਪਾਂ ਵੀ ਕਿਸੇ ਦਿਨ।
ਫੇਰ ਵਿੱਕੀ ਕਹਿੰਦਾ ਨਹੀਂ, ਮੈਂ ਛੱਡ ਕੇ ਆਉਂਗਾ, ਤੁਸੀਂ ਜਾਣਾ ਨਹੀਂ ਤੁਰ ਕੇ।
ਅੱਛਾ ਅੱਛਾ ਅੱਛਾ, ਚਲੋ ਕੋਈ ਨਹੀਂ, ਕਿਤੇ ਜਾ ਆਵਾਂਗੇ ਆਪਾਂ ਵੀ, ਮਾਰ ਆਵਾਂਗੇ ਗੇੜਾ।
ਮੈਨੂੰ ਛੱਡ ਕੇ ਗਿਆ।
ਬਿੰਮੀ ਆਈ ਹੋਈ ਕਿਤੇ, ਠੀਕ ਨਹੀਂ, ਬੁਖਾਰ ਚੜਿਆ ਉਹਨੂੰ,
ਆਹ ਬੁਖਾਰ ਟਾਈਫਾਇਡ।
ਟਾਈਫਾਇਡ ਨਿਕਲਿਆ ਉਹਨੂੰ। ਚਲੋ ਠੀਕ ਹੈ, ਪੈ ਗਈ ਲੰਮੀ ਦਸ ਬਾਰਾਂ ਦਿਨ।
ਨਹੀਂ, ਮੰਮੀ ਕੀ ਵਾਲਾ ਗਲੂਕੋਜ਼ ਲਵਾਉਂਦੀ ਆ, ਹੁਣ ਉਹਨੇ ਛੱਡ ਕੇ ਆਉਣੀ, ਜਾ ਕੇ ਰੋਟੀ ਨਹੀਂ ਪਕਾਉਣੀ ਘਰ।
ਗਲੂਕੋਜ਼ ਲਵਾਉਣ ਜਾਂਦੀ ਆ।
ਅੱਛਾ, ਆਹੋ,
ਦਸ ਬਾਰਾਂ ਦਿਨ ਲਈ ਪੈ ਗਈ।
ਮੰਜੇ ਤੇ ਨਹੀਂ ਪਈ, ਸਵੇਰੇ ਡਿਊਟੀ ਤੇ, ਸਵੇਰੇ ਡਿਊਟੀ ਤੇ ਜਾਂਦੀ ਆ, ਆਣ ਕੇ ਗਲੂਕੋਜ਼ ਲਵਾਉਂਦੀ ਦੋ ਵਜੇ ਤੋਂ ਬਾਅਦ, ਰਾਤ ਨੂੰ ਛੱਡ ਕੇ ਆਉਂਦੇ, ਦੋ ਦਿਨ ਹੋ ਗਏ ਆ।
ਹਾਂ, ਅੱਛਾ, ਹਾਂ, ਚਲੋ ਠੀਕ ਆ ਜੀ।
ਬੰਦੇ ਦਲੇਰ ਆ।
ਬੰਦੇ ਦਲੇਰ ਆ, ਸਹੀ ਗੱਲ ਆ।
ਆਹ ਦਿਲ ਨਹੀਂ ਛੱਡੀਦਾ।
ਜਾ ਕੇ ਰੋਟੀ ਨਹੀਂ ਪਕਾਉਣੀ। ਅਸੀਂ ਜਿੰਨੀ
ਹਾਂ,
ਜਾ ਕੇ ਰੋਟੀ ਨਹੀਂ ਪਕਾਣੀ ਘਰ।
ਜਿੰਨੀ ਲੋਲੀ ਜਿਹੀ ਹੁੰਦੀ ਸੀ ਨਾ, ਉਨੀ ਹੁਣ ਚੁਸਤ ਹੋਈ ਆ।
ਇਹ ਵੀ ਗੱਲ ਸਹੀ ਆ, ਇਹ ਤਾਂ ਗੱਲ ਸਹੀ ਆ। ਚਲੋ ਠੀਕ ਆ, ਪਕਾਣਾ ਰੋਟੀ, ਫੇਰ ਰੋਟੀ ਖਾਂਦੇ ਆ ਜੀ।
ਆਪਾਂ ਡੇਢ ਡੇਢ ਰੋਟੀ ਖਾਂਦੇ ਆ।
ਡੇਢ ਡੇਢ ਮੈਂ ਇੱਕ ਖਾਣੀ ਸੀ, ਤੂੰ ਵੀ ਇੱਕ ਖਾਣੀ ਆ, ਫੇਰ ਕਹਿੰਦਾ ਚੱਲ ਡੇਢ ਡੇਢ।
ਨਹੀਂ, ਡੇਢ ਆਪਾਂ ਡੇਢ ਡੇਢ ਖਾਣੀ ਆ।
ਹਾਂ ਚਲੋ ਠੀਕ ਆ ਜੀ, ਰੋਟੀ ਪਾਣੀ ਲੱਗੇ ਆ ਜੀ ਹੁਣ।
ਖਾਣ ਆ ਦੇਖੋ ਸਾਡੀ ਡੇਢ ਡੇਢ ਰੋਟੀ।
ਅਸੀਂ ਲੱਗੇ ਆ ਪਰੌਂਠੀਆਂ ਖਾਣਾ, ਡੇਢ ਡੇਢ ਰੋਟੀ ਦੋਨੇ ਜਣੇ ਦੀ। ਓਏ ਤੂੰ ਨਹੀਂ ਖਾਣੀ? ਅੱਛਾ, ਤੁਸੀਂ ਤਾਂ ਮੈਗੀ ਮੁਗੀ ਖਾ ਲਈ ਹੈ ਨਾ। ਠੀਕ ਆ ਜੀ। ਮਾਤਾ ਸਾਡੀ ਉਹ ਅੱਜ ਖੂੰਜੇ ਲਾ ਕੇ ਬੈਠੀ ਆ, ਪਤਾ ਨਹੀਂ ਏਸੀ।
ਮੰਮੀ ਕਹਿੰਦੀ ਹਵਾ ਲੱਗਦੀ ਏਸੀ ਦੀ ਮੈਨੂੰ, ਏਸੀ ਦੀ।
ਪਤਾ ਕੀ, ਇੱਥੇ ਸਾਹਮਣੇ ਗੋਡਿਆਂ ਨੂੰ ਵਾਲੀ ਹਵਾ ਲੱਗਦੀ ਹੈ, ਗੋਡੇ ਦੁਖਦੇ ਬਹੁਤ ਆ।
ਠੀਕ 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 ਠੀਕ, ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ ਫੇਰ।
ਲਾਗੇ ਨੂੰ ਹੋ ਜਾਓ ਨਾ।
ਆ ਗਿਆ, ਆ ਗਿਆ, ਬਸ ਮੈਂ ਆ ਗਿਆ।
ਹਾਂਜੀ ਮੰਮੀ, ਕੀ ਕਰਦੇ?
ਕਹਿੰਦੇ ਸੀਰਾ ਬਣਾ ਕੇ ਦਿਓ।
ਸ਼ੀਰਾ ਬਣਾ ਕੇ ਦੋ। ਆਹ ਕੀ ਬੇਸਣ?
ਉਹ ਮੈਂ ਹੱਥ ਮਾਰੂੰਗੀ ਨਾ, ਸਾਬਣ ਡੁੱਲ ਗਿਆ ਨਾ ਫਿਰ।
ਸ਼ੀਰਾ ਬਣਾਉਣ ਲੱਗੇ ਆ ਨਾ ਮੰਮੀ।
ਹਾਂ, ਮੈਂ ਹੱਥ ਸਾਫ਼ ਕਰੂੰਗੀ ਬਾਅਦ ਚ।
ਕਹਿੰਦੀ ਪੀਣਾ ਤੁਸੀਂ? ਮੈਂ ਕਿਹਾ ਮੈਂ ਨਹੀਂ ਪੀਣਾ ਹੈਗਾ, ਤੁਸੀਂ ਪੀਓ।
ਹੂੰ, ਇਹਨੇ ਪੀਣਾ ਪੀਵੇ।
ਠੀਕ ਹੈ ਨਾ? ਚਲੋ ਜੀ, ਸ਼ੀਰਾ ਬਣਨ ਲੱਗਾ ਆ ਦੁੱਧ।
ਨਹੀਂ ਆਹ ਬਣਾ ਹੀ ਦੇਣਾ।
ਸ਼ੀਰਾ ਸ਼ੀਰਾ ਸ਼ੀਰਾ।
सही है ये। मैं बस हमेशा तुझे अपनी सच्चाई और दोस्ती प्रूव करना चाहता हूँ, बस और कुछ भी नहीं।
ਹਾਂਜੀ।
ਹਾਂਜੀ, ਕਿੱਦਾਂ ਜੀ?
ਨੀਂਦ ਆਂਦੀ ਆ?
बात तो सुन ले यार, दो मिनट। सुननी है।
ਹਾਂਜੀ।
ਇੱਕ ਮਿੰਟ ਰੋਕ ਲੈਂਦੇ ਮੈਨੂੰ ਪਹਿਲਾਂ।
तेरी जो।
ਕਿੱਦਾਂ ਜੀ?
ਹਾਂ, ਵਾਹ, ਵਧੀਆ ਜੀ।
ਹਾਂ, ਮੰਮੀ ਸ਼ੀਰਾ ਬਣਾਉਂਦੇ, ਨਿਆਣੇ ਕਹਿੰਦੇ ਪੀਣਾ ਆ।
ਅੱਛਾ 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 ਅੱਛਾ।
ਕੋਲਡ ਹੋਇਆ ਆ ਕਿ ਪੀਓ, ਹਰਮਨ ਕਹਿੰਦਾ ਬਣਾ ਦੋ।
ਵਾਹ ਵਾਹ, ਉਹ ਨਾਲੇ ਥੋੜੀ ਸਰਦੀ ਸੁਰਦੀ ਹੋਈ ਆ, ਉਹਨਾਂ ਨੂੰ ਫੜ ਜਾਣੀ ਜੀ।
ਇਹ ਕਹਿੰਦਾ ਸ਼ੀਰਾ ਪੀਣਾ, ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤਾਂ ਕੌਫੀ ਪੀਣੀ ਆ। ਮੇਰੇ ਘਰ
ਕੌਫੀ ਪੀਣੀ ਆ? ਕੌਫੀ ਮੈਂ ਬਣਾ ਦੂੰਗਾ।
ਮੇਰੇ ਆਹ ਦੋਨੇ ਪੀਏ ਥੋੜੀ ਥੋੜੀ। ਐਨੀ ਐਨੀ ਕੀ ਹੋਇਆ, ਢਕਾਰਾਂ ਦੇ ਆ।
ਪੀ ਲਾਂਗੇ, ਪੀ ਲਾਂਗੇ, ਪੀ ਲਾਂਗੇ ਉਦਾਂ ਹੀ।
ਸਹੀ ਆ।
ਹਾਂ, ਠੀਕ ਆ, ਉਧਰ ਘਰ ਆਏ।
ਚਲੋ ਵੀ ਮਾਲ ਮੋਟੀ ਨੂੰ ਨੀਂਦ ਆਉਂਦੀ ਆ, ਕਹਿੰਦੀ ਸੀ ਮੈਂ ਗਿਆਰਾਂ ਬਾਰਾਂ ਵਜੇ ਤੱਕ ਟੀਵੀ ਦੇਖਣਾ।
ਮੋਟੀ ਨੂੰ ਆ ਆ ਕਿੱਦਾਂ ਸਾਰਾ ਹੀ ਉਦਾਂ ਹੀ ਕੰਬਲ ਉਦਾਂ ਹੀ ਚੱਕ ਕੇ ਉੱਤੇ ਪੈ ਗਈ ਹੈ, ਨੀਂਦ ਪਾਉਣ ਡਈ ਹੈ। ਆ ਚਲੋ, ਬਲੌਗ ਐਂਡ ਕਰਦੀ ਹੈ ਬਣਾ ਕੇ।
ਚਲੋ ਜੀ। ਟਾਈਮ ਹੋ ਗਿਆ ਆ ਸਾਢੇ ਦਸ।
ਸਾਢੇ ਦਸ।
ਹਾਂਜੀ, ਚਲੋ ਅੱਜ ਕਰੋ ਤੁਸੀਂ ਵਲੌਗ the and.
ਮੈਂ ਕਹਣਾ ਜੀ, ਚਲੋ ਠੀਕ ਹੈ ਜੀ।
ਹੋਰ ਚਲੋ ਹਾਂਜੀ।
ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ।
ਕਮ ਸਾਡੇ ਚੈਨਲ ਨੂੰ ਨਵੇਂ ਵਲੌਗ 'ਚ।
ਓਕੇ ਜੀ, ਗੁੱਡ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.